ਸਾਡੇ ਨਾਲ ਨਾਲ ਚੱਲ ਰਹੀ ਹੈ। ਇਸ ਨਗਰ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗ, ਮੇਰੇ ਨੌਜਵਾਨ ਸਾਥੀ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਨੌਜਵਾਨ ਸਾਥੀ, ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਲੈਕਸ਼ਨ ਦੀ ਲੜੀ ਦੇ ਤਹਿਤ ਚੱਲਦੇ ਦੂਸਰੇ ਦਿਨ ਅਸੀਂ ਕੋਟਲੀ ਨਗਰ ਰੱਖਿਆ ਸੀ ਤੇ ਤਕਰੀਬਨ ਇਹ 16ਵਾਂ ਪ੍ਰੋਗਰਾਮ ਆ ਜੀ ਆਪਣਾ ਜੋ ਅਸੀਂ ਅਟੈਂਡ ਕਰ ਰਹੇ ਹਾਂ। ਬਾਦਲ ਸਾਹਿਬ ਨੇ ਇੱਕ ਸਾਨੂੰ ਹੁਕਮ ਲਾਇਆ ਸੀ ਬੁਲਾ ਕੇ, ਕਹਿੰਦੇ ਡਿੰਪੀ ਐਤਕੀਂ ਕੋਈ ਐਸਾ ਪ੍ਰੋਗਰਾਮ ਯਾਰ ਬਣਾਉਣਾ ਨਹੀਂ ਆਪਾਂ। ਅੱਗੇ ਇਹ ਹੁੰਦਾ ਸੀ ਵੀ ਇੱਕ ਪਾਸਿਓਂ ਸਟਾਰਟ ਕਰ ਲੈਂਦੇ ਸੀ, ਇੱਕ ਪਿੰਡ 'ਚ ਆਏ, ਉੱਥੇ ਜਲਸਾ ਕੀਤਾ, ਫਿਰ ਉਸ ਤੋਂ ਬਾਅਦ ਅਗਲੇ ਪਿੰਡ ਚਲੇ ਗਏ, ਫਿਰ ਉੱਥੇ ਜਲਸਾ ਕੀਤਾ, ਫਿਰ ਅਗਲੇ ਪਿੰਡ ਚਲੇ ਗਏ। ਕਹਿੰਦੇ ਐਤਕੀਂ ਐਂ ਨਹੀਂ ਕਰਨਾ, ਕੋਈ ਐਸੀ ਜੁਗਤ ਬਣਾਓ ਕਿ ਮੈਂ ਜਿਹੜੇ ਸੱਜਣ ਬਾਦਲ ਸਾਹਿਬ ਦੇ ਨਾਲ ਕੋਈ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਜਾਂ ਜਿਨ੍ਹਾਂ ਦਾ ਬਹੁਤ ਜ਼ਿਆਦਾ ਪਿਆਰ ਸੀ, ਜਿਨ੍ਹਾਂ ਦੇ ਗ੍ਰਹਿ ਵਿਖੇ ਬਾਦਲ ਸਾਹਿਬ ਜਾਂਦੇ ਹੁੰਦੇ ਸੀ ਜਾਂ ਜਿਹੜੇ ਹਮੇਸ਼ਾ ਨਾਲ ਇੱਥੇ ਬਾਦਲ ਸਾਹਿਬ ਦਾ ਸਾਥ ਦਿੰਦੇ ਸੀ, ਜਿਨ੍ਹਾਂ ਨੇ ਸਾਰੀ ਉਮਰ ਹੀ ਸ਼੍ਰੋਮਣੀ ਅਕਾਲੀ ਦਲ ਨਾਲ ਕੱਢਤੀ, ਉਹੀ ਜਿਹੀਆਂ ਰੂਹਾਂ ਦੇ ਮੈਨੂੰ ਦਰਸ਼ਨ ਕਰਾਓ ਤਾਂ ਕਿ ਮੈਨੂੰ ਇਹ ਪਤਾ ਲੱਗ ਸਕੇ ਕਿ ਉਹ ਕਿਹੋ ਜਿਹੇ ਸੱਜਣ ਸੀ ਜਿਨ੍ਹਾਂ ਦੀ ਬਦੌਲਤ ਮੇਰੇ ਪਿਤਾ ਜੀ 70 ਸਾਲ ਸਿਆਸਤ ਕਰ ਗਏ ਤੇ ਜਿਹਦੇ ਵਿੱਚੋਂ 25 ਸਾਲ ਪੰਜਾਬ ਦੇ ਚੀਫ ਮਿਨਿਸਟਰ ਰਹਿ ਗਏ। ਮੈਂ ਉਹਨਾਂ ਦੇ ਕੋਲੇ ਬੈਠ ਕੇ ਉਹਨਾਂ ਨਾਲ ਗੱਲਾਂ ਕਰਨਾ ਚਾਹੁੰਦਾ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ, ਬਾਦਲ ਸਾਹਿਬ ਦੇ ਬਾਰੇ ਉਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਵੀ ਉਹਨਾਂ 'ਚ ਕੀ ਐਸੀ ਖਾਸੀਅਤ ਸੀ, ਕਿਹੋ ਜਿਹੀ ਸਿਆਸਤ ਕਰਦੇ ਸੀ ਜਿਹੜਾ ਇੰਨਾ ਲੰਮਾ ਸਮਾਂ ਕਰ। ਸੋ ਇਹਨਾਂ ਦੇ ਹੁਕਮ ਦੇ ਮੁਤਾਬਕ ਇੱਕ ਵਾਰੀ ਅਸੀਂ ਵੀ ਇਹ ਸੋਚਿਆ ਵੀ ਇਹ ਕਿਵੇਂ ਮੁਮਕਿਨ ਹੋਊਗਾ। ਫਿਰ ਅਸੀਂ ਪਲਾਨ ਕੀਤਾ ਸਾਰਾ ਵੀ ਆਪਾਂ ਪੱਤੀ ਵਾਈਜ਼ ਇਹ ਕਰਦੇ ਹਾਂ, ਕਿਉਂਕਿ ਹੁਣ ਕੋਟਲੀ ਦੇ ਵਿੱਚ ਇਹ ਆਪਣਾ ਕੋਟਲੀ ਦੇ ਵਿੱਚ ਪੰਜਵਾਂ ਪ੍ਰੋਗਰਾਮ ਹੈ। ਔਰ ਮੈਨੂੰ ਅੱਜ ਬੜੀ ਖੁਸ਼ੀ ਹੋ ਰਹੀ ਆ ਕਿ ਸਾਰੇ ਜਣੇ ਜਿੰਨੇ ਤੁਸੀਂ ਬੈਠੇ ਹੋ, ਸਾਰੇ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਪਿਆਰ ਕਰਨ ਵਾਲੇ ਬੰਦੇ ਹੋ,
ਫੜਾ ਹੀ ਆਉਣਾ ਮੈਂ। ਨਾ ਨਾ, ਐਂ ਕਰਦਾ, ਮੈਂ ਉਹਨੂੰ ਹੀ ਫੜਾ ਦਿੰਦਾ।
ਸਾਰੇ ਤੁਸੀਂ ਪਿਆਰ ਕਰਨ ਵਾਲੇ ਬੰਦੇ ਹੋ ਜੋ ਅੱਜ ਇੱਥੇ ਤੁਸੀਂ ਆਏ ਹੋ। ਸਰਦਾਰ ਜਗਦੀਪ ਸਿੰਘ ਜੀ ਹੋਰਾਂ ਦੇ ਗ੍ਰਹਿ ਵਿਖੇ ਆਪਾਂ ਸਾਰੇ ਇਕੱਤਰ ਹੋਏ ਆ।
ਆ ਬਾਈ ਨੇ ਫੜਾਇਆ, ਬਾਈ ਕਹਿੰਦਾ 10 ਕੁ ਮਿੰਟ ਖੜ।
ਬਾਦਲ ਸਾਹਿਬ ਕੋਟਲੀ ਨਗਰ ਦਾ ਇੰਨਾ ਕੁ ਸਤਿਕਾਰ ਕਰਦੇ ਸੀ। ਮੈਂ ਅੱਗੇ ਵੀ ਬਾਦਲ ਸਾਹਿਬ ਨੂੰ ਦੱਸਿਆ, ਸੁਖਬੀਰ ਜੀ ਨੂੰ, ਮੈਂ ਕਿਹਾ ਜੀ ਕੋਟਲੀ ਨਗਰ 90% ਬਾਦਲ ਸਾਹਿਬ ਦੇ ਨਾਲ ਹੁੰਦਾ ਸੀ ਜਦੋਂ ਬਾਦਲ ਸਾਹਿਬ ਇਲੈਕਸ਼ਨ ਲੜਦੇ ਹੁੰਦੇ ਸੀ। ਜਿਹੜੀ ਗੱਲ ਕੋਟਲੀ ਨਗਰ ਦੇ ਬੱਚੇ ਦੇ ਵੀ ਕੋਈ ਮੂੰਹੋਂ ਨਿਕਲ ਜਾਂਦੀ ਸੀ ਨਾ, ਤੇ ਬਾਦਲ ਸਾਹਿਬ ਕਦੇ ਮਨ੍ਹਾ ਨਹੀਂ ਕਰਦੇ ਸੀ। ਉਸ ਗੱਲ ਨੂੰ ਕਹਿ ਦਿੰਦੇ ਸੀ, ਠੀਕ ਆ ਜੀ ਕਾਕਾ ਜੀ, ਤੁਸੀਂ ਮਾੜਾ ਜਿਹਾ ਇੱਧਰ ਆ ਜਾਓ, ਆਪਾਂ ਬਾਅਦ ਚ ਕਰ ਲਾਂਗੇ। ਤੇ ਬਾਦਲ ਸਾਹਿਬ ਉਹਨੂੰ ਉਸੇ ਨੂੰ ਫੁੱਲ ਚੜਾ ਦਿੰਦੇ ਸੀ। ਆ ਸੂਏ, ਨਹਿਰਾਂ, ਕੱਸੀਆਂ, ਖਾਲ, ਮੋਟਰਾਂ, ਇਹ ਸਭ ਉਹਨਾਂ ਦੀ ਦੇਣ ਆ। ਪਰ ਉਹਦੇ ਨਾਲ ਇੱਕ ਗੱਲ ਹੋਰ ਵੀ ਸੀ ਕਿ ਜਦੋਂ ਬਾਦਲ ਸਾਹਿਬ ਵੀ ਕੋਈ ਇਸ ਨਗਰ ਨੂੰ ਹੁਕਮ ਕਰਦੇ ਸੀ ਨਾ, ਤੇ ਫਿਰ ਇਹ ਨਗਰ ਵੀ ਕਦੇ ਪਿੱਛੇ ਨਹੀਂ ਹਟਿਆ ਸੀ ਬਾਦਲ ਸਾਹਿਬ ਤੋਂ। ਦੋਨਾਂ ਨਾਲ ਹੀ ਤਾੜੀ ਵੱਜਦੀ ਹੈ, ਦੋਨਾਂ ਹੱਥਾਂ ਨਾਲ। ਇੱਕ ਗੱਲ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਨੀ ਚਾਹਾਂਗਾ ਅੱਜ। ਮੇਰੇ ਯਾਦ ਆ, ਬਾਈ ਜਗਦੀਪ ਵੀ ਬੈਠੇ ਆ ਤੇ ਸਰਦਾਰ ਕੁਲਦੀਪ ਸਿੰਘ ਹੋਰੀ ਵੀ ਹੈਗੇ। ਇਹ ਸਾਰੇ ਜਣੇ ਇਕੱਠੇ ਹੋ ਕੇ, ਬਾਈ ਰਾਜਪਾਲ ਵੀ ਆ, ਦਰਸ਼ਨ ਹੋਰੀ ਵੀ ਆ, ਬਾਈ ਜੀ ਹੋਰੀ ਬੈਠੇ ਆ। ਇਹ ਕਹਿੰਦੇ, ਬਾਈ ਜੀ, ਜਦੋਂ ਪਹਿਲੀ ਵਾਰੀ ਬਾਦਲ ਸਾਹਿਬ ਆਪਣਾ ਮੁੱਖ ਮੰਤਰੀ ਬਣੇ ਆ ਨਾ 1972 ਦੇ ਵਿੱਚ, ਕਹਿੰਦੇ ਉਦੋਂ ਉਹਨਾਂ ਨੇ ਅਨਾਉਂਸ ਕੀਤਾ ਸੀ ਵੀ ਮੈਂ ਇੱਥੇ ਅਬਲੂ ਮਾਈਨਰ ਬਣਾਉਂਗਾ, ਤੇ ਉਹ ਕੰਮ ਸ਼ੁਰੂ ਕਰਕੇ ਵਿੱਚ ਹੀ ਰਹਿ ਗਿਆ ਸੀ, ਉਹ ਕੰਮ ਸਿਰੇ ਨਹੀਂ ਚੜ੍ਹਿਆ। ਤੇ ਕਹਿੰਦੇ ਜੇ ਉਹਨੂੰ ਕਰਦੇ ਹੋ, ਕਹਿੰਦੇ ਉਸ ਤੋਂ ਬਾਅਦ 16 ਸਾਲ ਮਨਪ੍ਰੀਤ ਵੀ ਲਾਰੇ ਲਾ ਗਿਆ, ਪਰ ਉਹਨੇ ਕੋਈ ਗੱਲ ਸਿਰੇ ਨਹੀਂ ਲਾਈ। ਤੇ ਮੈਂ ਕਿਹਾ ਜੀ ਕੋਈ ਨਹੀਂ, ਮੈਂ ਟਰਾਈ ਕਰਕੇ ਦੇਖਦਾ। ਤੇ ਕਹਿੰਦੇ ਨਹੀਂ ਜੀ, ਸਾਨੂੰ ਕਰਾ ਕੇ ਦੇਣਾ। ਮੈਂ ਕਿਹਾ ਕੋਈ ਨਹੀਂ ਜੀ, ਮੈਂ ਕਰਾ ਲੂੰਗਾ, ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ। ਤੇ ਮੈਂ ਜਾ ਕੇ ਬਾਦਲ ਸਾਹਿਬ ਕੋਲੇ ਜਦੋਂ ਮੈਂ ਇਹ ਗੱਲ ਦੱਸੀ, ਮੈਂ ਕਿਹਾ ਬਾਦਲ ਸਾਹਿਬ ਵੀ ਆਹ ਤੁਹਾਡੇ ਉਸ ਨਗਰ ਦਾ ਕੰਮ ਹੈ ਜੀ ਜਿਹਨੂੰ ਤੁਸੀਂ ਸਭ ਤੋਂ ਜ਼ਿਆਦਾ ਪਿਆਰ ਕਰਦੇ ਹੋ। 3.5 ਕਰੋੜ ਰੁਪਈਆ ਲੱਗਣਾ ਜੀ ਅਬਲੂ ਮਾਈਨਰ ਤੇ, ਤੇ ਤੁਸੀਂ 1972 ਦੇ ਵਿੱਚ ਪ੍ਰੋਮਿਸ ਕੀਤਾ ਸੀ ਤੇ ਮੈਂ ਤੁਹਾਡੇ ਕੋਲੇ 2014 ਦੇ ਵਿੱਚ ਲੈ ਕੇ ਆਇਆ, ਇੰਨਾ ਸਮਾਂ ਹੋ ਗਿਆ, ਉਹ ਬੰਦੇ ਹਜੇ ਵੀ ਉਸ ਗੱਲ ਤੇ ਸਬਰ ਕਰ ਰਹੇ ਆ। ਤੇ ਬਾਦਲ ਸਾਹਿਬ ਮੈਨੂੰ ਕਹਿੰਦੇ, ਬੇਟਾ, 3.5 ਕਰੋੜ ਰੁਪਈਆ ਮੈਂ ਕਿੱਥੋਂ ਕੱਢੂੰਗਾ? ਚਲ ਕੋਈ ਨਹੀਂ, ਕਹਿੰਦੇ ਹੁਣ ਕੋਟਲੀ ਦਾ ਕੰਮ ਆ, ਮੈਂ ਕੋਈ ਨਾ ਕੋਈ ਮੈਨੂੰ ਹਫ਼ਤੇ 10 ਦਿਨ ਦਾ ਟਾਈਮ ਦੇ, ਮੈਂ ਤੈਨੂੰ ਕਰਕੇ ਦੱਸਦਾ। ਮੈਂ ਕਿਹਾ ਠੀਕ ਆ ਬਾਦਲ ਸਾਹਿਬ, ਚਲੋ ਮੈਂ ਦੁਬਾਰੇ ਆ ਜਾਊਂਗਾ ਜੀ। ਤੇ ਬਾਦਲ ਸਾਹਿਬ ਦੀ ਕੋਠੀ ਦੇ ਨਾਲ ਹੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਕੋਠੀ ਹੁੰਦੀ ਸੀ। ਆਪਾਂ ਉੱਥੋਂ ਨਿਕਲੇ ਤੇ ਨਾਲ ਦੀ ਕੋਠੀ 'ਚ ਵੜ ਗਏ। ਤੇ ਮੈਂ ਜਾ ਕੇ ਸੁਖਬੀਰ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਐਂ ਕਰਕੇ ਮੇਰਾ ਬੜਾ ਵੱਡਾ ਉਹ ਪਿੰਡ ਆ, ਬਾਦਲ ਸਾਹਿਬ ਦਾ ਵੀ ਬੜਾ ਸਤਿਕਾਰਯੋਗ ਪਿੰਡ ਆ, ਜਿਹਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਆ, ਤੇ ਆ 3.5 ਕਰੋੜ ਰੁਪਏ ਦੀ ਉਹਨਾਂ ਨੇ ਇੱਕ ਕੱਸੀ ਬਣਾਉਣੀ ਆ ਤੇ ਇਹ ਤੇ ਤੁਸੀਂ ਕਿਰਪਾ ਕਰਕੇ ਦਿਓ।
ਤੇ ਵੈਸੇ ਤਾਂ ਇਹ ਮੈਨੂੰ ਕਿਸੇ ਗੱਲ ਤੋਂ ਕਦੇ ਇਹਨਾਂ ਨੇ ਮਨ੍ਹਾ ਨਹੀਂ ਕੀਤਾ, ਪਰ ਉਹਦੇ ਥੋੜਾ ਜਿਹਾ ਜ਼ਿਆਦਾ ਹੀ ਵਧੀਆ ਮੂਡ ਸੀ। ਨਾਲ ਦੀ ਨਾਲ ਹੀ ਇਹਨਾਂ ਨੇ ਟੈਲੀਫੋਨ ਮਾਰਿਆ, ਚੀਫ ਸੈਕਟਰੀ ਹੁੰਦੇ ਸੀ ਆਪਣੇ ਸਰਵੇਸ਼ ਕੌਸ਼ਲ ਜੀ, ਮੇਰੇ ਯਾਦ ਆ, ਉਹ ਕਹਿੰਦੇ ਡਿੰਪੀ ਆਉਂਦਾ, ਜੋ ਕੰਮ ਕਹਿੰਦਾ ਇਮੀਡੀਏਟਲੀ ਕਰਦਾ। ਮੈਂ ਗਿਆ ਜੀ ਚੀਫ ਸੈਕਟਰੀ ਸਾਹਿਬ ਕੋਲੇ, ਕਹਿੰਦੇ ਹਾਂ ਕਾਕਾ ਦੱਸ। ਮੈਂ ਕਿਹਾ ਜੀ ਆਹ ਗੱਲ ਆ, ਮੇਰੀ ਅਬਲੂ ਮਾਈਨਰ ਆ, ਉਹ ਬੜੇ ਚਿਰ ਤੋਂ ਪੈਂਡਿੰਗ ਪਈ ਆ। ਉਹਨਾਂ ਨੇ ਨਾਲ ਦੀ ਨਾਲ ਹੀ ਆਪਣਾ ਦੁਲਟ ਸਾਹਿਬ ਹੁੰਦੇ ਸੀ ਆਪਣੇ ਚੀਫ ਸਾਹਿਬ, ਉਹਨਾਂ ਨੂੰ ਟੈਲੀਫੋਨ ਕਰਤਾ। ਮੇਰੇ ਜੀ ਗੱਲ ਇਹ ਮੁੱਕਦੀ ਹੈ ਵੀ ਚੰਡੀਗੜ੍ਹੋਂ ਆਉਣ ਤੋਂ ਪਹਿਲਾਂ ਕੰਮ ਸ਼ੁਰੂ ਹੋ ਗਿਆ ਸੀ। ਕਿਉਂ ਬਾਈ ਜੀ, ਐਂ ਹੋਇਆ ਸੀ। ਤੇ ਅਸਲ ਗੱਲ ਜਿਹੜੀ ਦੱਸਣ ਵਾਲੀ ਆ ਉਹ ਇਹ ਆ, ਇਹਨਾਂ ਨੇ ਕੰਮ ਸਟਾਰਟ ਕਰਾਤਾ, ਕੰਮ ਸ਼ੁਰੂ ਹੋ ਗਿਆ ਤੇ 10 ਦਿਨਾਂ ਬਾਅਦ ਮੈਨੂੰ ਬਾਦਲ ਸਾਹਿਬ ਨੇ ਬੁਲਾ ਲਿਆ। ਮੈਨੂੰ ਕਹਿੰਦੇ ਕਾਕਾ, ਮੈਥੋਂ ਜਵਾਬ ਦੇ ਕੇ ਮੇਰੇ ਦਿਮਾਗ ਤੇ ਬੜਾ ਬੋਝ ਪੈ ਗਿਆ ਕਿ ਮੈਂ ਕੋਟਲੀ ਦੇ ਕੰਮ ਦੇ ਜਵਾਬ ਦੇ ਬੈਠਾ, ਤੇ ਮੈਂ 3.5 ਕਰੋੜ ਰੁਪਈਆ ਤੇਰਾ ਤਿਆਰ ਕਰ ਲਿਆ ਤੇ ਆ ਚੀਮਾ ਸਾਹਿਬ ਨੂੰ ਕਹਿਤਾ ਤੇ ਤੂੰ ਲੈ ਜਾ। ਮੈਂ ਚੀਮਾ ਸਾਹਿਬ ਨੂੰ ਕਿਹਾ, ਜਿਹੜੇ ਆਪਣੇ OSD ਹੁੰਦੇ ਸੀ ਸਰਦਾਰ ਸਾਹਿਬ, ਮੈਂ ਕਿਹਾ ਜੀ ਮੈਂ ਤਾਂ ਲੈ ਲਏ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਪੈਸੇ, ਇਹ ਤਾਂ ਦੁਬਾਰੇ ਆ ਗਏ। ਮੈਨੂੰ ਕਹਿੰਦੇ ਤੇਰਾ ਢਿੱਡ ਦੁਖਦਾ, ਇਹ ਵੀ ਲੈ ਲਾ। ਮੈਂ ਕਿਹਾ ਜੀ ਦੇ ਦਿਓ। ਉਹਦੀ ਫਿਰ ਮੈਂ ਕੋਟ ਭਾਈ ਮਾਈਨਰ ਬਣਾਈ ਜੀ, ਤੁਹਾਨੂੰ ਉੱਥੇ ਵੀ ਦਿਖਾਊਂਗਾ। ਮਤਲਬ ਕਿ 3.5 ਲੱਖ ਰੁਪਈਆ ਆਪਾਂ ਮੰਗਿਆ ਸੀ ਤੇ 7 ਕਰੋੜ ਰੁਪਈਆ ਦੇਤਾ। ਇਹ ਸੀ ਆਪਣੀ ਸਰਕਾਰ, ਜਿਹਨੂੰ ਹਿੱਕ ਠੋਕ ਕੇ ਕਹਿੰਦੇ ਨੇ ਵੀ ਸਾਡੀ ਸਰਕਾਰ। ਇੱਥੇ ਲੱਖ ਰੁਪਈਆ ਮੰਗੀਦਾ ਤੇ ਕਹਿੰਦੇ ਆ 5 ਰੁਪਈਏ ਲੈ ਜਾ। ਅੱਜ ਤੱਕ ਕਾਂਗਰਸ ਨੇ 5 ਸਾਲ ਇਹ ਤੇ 5 ਪਹਿਲਾਂ ਵਾਲੇ ਆਪਣੇ ਨਾਲ ਰਹੇ ਆ, ਇੱਕ ਲਾਲ ਪੈਸਾ ਕਦੇ ਦਿੱਤਾ? ਕੋਈ ਮੋਟਰ ਕਨੈਕਸ਼ਨ, ਕੋਈ ਮੁੰਡਾ ਨੌਕਰੀ, ਕਿਸੇ ਦੀ ਪੈਨਸ਼ਨ ਲਾਈ ਹੋਵੇ, ਕਿਸੇ ਦਾ ਆਟਾ ਦਾਲ ਕਾਰਡ ਕੱਟ ਦਿੱਤੇ ਹੋਣ, ਉਹ ਤਾਂ ਮੈਂ ਇਸ ਗੱਲ ਨੂੰ ਮੰਨ ਸਕਦਾ, ਪਰ ਨਵਾਂ ਨਹੀਂ ਬਣਾਇਆ ਕਿਸੇ ਦਾ। ਇਹੋ ਜਿਹੇ ਸਰਕਾਰਾਂ ਨੂੰ ਜਦੋਂ ਆਪਾਂ ਚੁਣ ਲੈਂਦੇ ਆ ਨਾ, ਤੇ ਆਪਣੇ ਦੇਸ਼ ਦੀ ਆਪਣੀ ਤਰੱਕੀ ਰੁਕ ਜਾਂਦੀ ਹੈ, ਉਹਦੀਆਂ ਬ੍ਰੇਕਾਂ ਲੱਗ ਜਾਂਦੀਆਂ, ਉਹ ਨਹੀਂ ਚੱਲਦੀ। ਸੋ ਇਸ ਕਰਕੇ ਬਾਦਲ ਸਾਹਿਬ ਦੀ ਯਾਦ ਨੂੰ ਤਾਜ਼ਾ ਕਰਦੇ, ਯਾਦ ਕਰੋ, 1995 ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਸਾਨੂੰ ਰਸਤੇ 'ਚ ਗੱਲ ਕਰਦੇ ਇਹਨਾਂ ਨੇ ਦੱਸਿਆ, ਜਦੋਂ ਮੈਂ ਦੱਸਿਆ ਨਾ ਵੀ ਇੱਥੇ ਕੋਟਲੀ ਆ ਰਹੇ ਆ, ਮੈਨੂੰ ਕਹਿੰਦੇ ਡਿੰਪੀ ਮੈਂ ਗਿਣਤੀ ਦੇ ਵਿੱਚ ਸੀ ਤੇ ਹਰ ਰਾਉਂਡ ਆਪਣਾ ਘਟਦਾ ਆਉਂਦਾ ਸੀ, 2200-2300 ਵੋਟ ਆਪਾਂ ਘਟ ਗਏ ਸੀ। ਤੇ ਕਹਿੰਦੇ ਸਾਰੇ ਜਣੇ ਬੜੇ ਐਨ ਮਾਯੂਸ ਹੋ ਗਏ ਸੀ ਕਿ ਯਾਰ ਆਪਾਂ ਇਲੈਕਸ਼ਨ ਹਾਰ ਗਏ।
ਕਹਿੰਦੇ ਬਾਦਲ ਸਾਹਿਬ ਨੇ ਕਿਹਾ, ਕਾਕਾ ਮਾੜਾ ਜਿਹਾ ਪਤਾ ਕਰੋ ਵੀ ਕੋਟਲੀ ਦੇ ਬਕਸੇ ਖੁੱਲ ਗਏ? ਤੇ ਕਹਿੰਦੇ ਜੀ ਨਹੀਂ, ਹਜੇ ਆਉਣੇ ਆ। ਕਹਿੰਦੇ ਫਿਰ ਬਹਿ ਜਾਓ ਟਿਕ ਕੇ, ਕੋਈ ਗੱਲ ਨਹੀਂ, ਮੈਨੂੰ ਮਾਣ ਆ। ਤੇ ਉਹੀ ਗੱਲ ਹੋਈ। ਯਕੀਨ ਜਾਣਿਓ, ਸੁਖਬੀਰ ਜੀ ਨੇ ਦੱਸਿਆ, ਕਹਿੰਦੇ ਜਿਵੇਂ ਉਹਦੀ ਢੇਰੀ ਲੱਗੀ ਤੇ ਸਾਰਿਆਂ ਦੇ ਚਿਹਰੇ ਜਿੰਨੇ ਟੇਬਲ ਤੇ ਬੈਠੇ ਸੀ, ਸਾਰੇ ਗਿਣਤੀ ਵਾਲਿਆਂ ਦੇ ਨਾਲ ਦੀ ਨਾਲ ਹੀ ਚਿਹਰੇ ਹਰੇ ਹੋ ਗਏ ਤੇ 2100 ਵੋਟ ਆਪਾਂ ਪਲੱਸ ਕਰਤੀ ਕੱਲੇ ਕੋਟਲੀ ਕੋਟਲੀ ਨੇ। ਤੇ ਅਕਾਲੀ ਦਲ ਦੀ ਐਸੀ ਨੀਂਹ ਰੱਖੀ ਆਪਾਂ ਉਦੋਂ 1997 ਦੇ ਵਿੱਚ, ਤੁਹਾਡੀ ਬਦੌਲਤ ਸਰਕਾਰ ਬਣ ਗਈ। ਸਿਰਫ ਕੋਟਲੀ ਪਿੰਡ ਨੂੰ ਉਹ ਸਿਹਰਾ ਜਾਂਦਾ ਕਿ ਤੁਹਾਡੀ ਬਦੌਲਤ ਉਦੋਂ 1997 ਦੇ ਵਿੱਚ ਬਾਦਲ ਸਾਹਿਬ ਸੀਐਮ ਬਣੇ ਸੀ। ਤੇ ਉਦੋਂ ਬਾਅਦ ਫਿਰ 2007 ਚ ਬਣੇ, ਫਿਰ 17 ਚ ਬਣੇ, 12 ਚ ਬਣੇ, ਨੀਂਹ ਆਪਾਂ ਰੱਖੀ ਸੀ। ਅੱਜ ਉਹੀ ਸਮਾਂ ਫੇਰ ਆ ਗਿਆ। ਅੱਜ 2024 ਚੱਲ ਰਿਹਾ ਤੇ ਜੇ 24 ਦੇ ਵਿੱਚ ਆਪਾਂ ਮੋਰਚਾ ਹੁਣ ਫਤਿਹ ਕਰਦੇ ਆਂ, ਕਦੇ ਕੋਈ ਕਿਸੇ ਦੀ ਮਿੰਨਤ ਕਰਦਾ, ਕਦੇ ਕੋਈ ਆਮ ਵਾਲੇ ਦੀ ਮਿੰਨਤ ਕਰਦਾ, ਕਦੇ ਕੋਈ ਕਾਂਗਰਸ ਵਾਲੇ ਮਗਰ ਭੱਜਦਾ, ਕਦੇ ਕੋਈ ਕਿਤੇ ਭੱਜਦਾ। ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਪਦੇ ਸੰਦ ਬਣਾ ਲਓ, ਰੋਜ਼ ਮੰਗਵੇਂ ਨਹੀਂ ਮਿਲਦੇ। ਕਿਉਂ ਆਪਦੀ ਕਦਰ ਘਟਾਈ ਹੈ? ਜੇ ਰੱਬ ਨੇ ਦੇਣਾ ਤਾਂ ਇੱਥੇ ਹੀ ਦੇ ਦੇਣਾ, ਤੇ ਨਹੀਂ ਜਿੱਥੇ ਮਰਜ਼ੀ ਭੱਜ ਲਓ, ਭੱਜਿਆ ਭੱਜਿਆ ਜਾ ਤੇ ਕਰਮਾਂ ਦਾ ਖੱਟਿਆ ਖਾ। ਇਸ ਗੱਲ ਨੂੰ ਲੜ ਬੰਨ ਲਓ। ਅੱਜ ਤੱਕ ਜੋ ਮਿਲਿਆ ਅਕਾਲੀ ਦਲ ਤੋਂ ਹੀ ਮਿਲਿਆ ਤੇ ਅੱਗੇ ਵੀ ਜੋ ਮਿਲੂਗਾ ਅਕਾਲੀ ਦਲ ਤੋਂ ਹੀ ਮਿਲੂਗਾ। ਜਿਵੇਂ ਤੁਸੀਂ ਉਦੋਂ ਬਾਦਲ ਸਾਹਿਬ ਦੀ ਪੱਗ ਰੱਖੀ ਸੀ ਨਾ ਸਾਰਿਆਂ ਨੇ ਇੱਕ ਮੁੱਠ ਹੋ ਕੇ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਉਸ ਅਸ਼ੀਰਵਾਦ ਦੀ ਲੋੜ ਆ ਤੁਹਾਡੇ ਕਿ ਤੁਸੀਂ ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ, ਮੈਂ ਉਮੀਦ ਕਰਦਾ ਕਿ ਉਹੀ ਅਸ਼ੀਰਵਾਦ ਜਿਹੜਾ 1995 ਦੇ ਵਿੱਚ ਤੁਸੀਂ ਸਰਦਾਰ ਬਾਦਲ ਨੂੰ ਦੇ ਕੇ ਤੋਰਿਆ ਸੀ, ਅੱਜ ਮੈਂ ਉਮੀਦ ਕਰਦਾ ਕਿ ਆਪਾਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਉਹੀ ਅਸ਼ੀਰਵਾਦ ਦੇ ਕੇ ਤੋਰਾਂਗੇ ਤਾਂ ਕਿ ਇਹ ਸੀਟ ਬਾਈ ਇਲੈਕਸ਼ਨ ਜਿੱਤ ਕੇ ਤੇ 2027 ਦੇ ਵਿੱਚ ਆਪਾਂ ਆਪਣੀ ਆਪ ਦੀ ਸਰਕਾਰ ਬਣਾ ਸਕੀਏ ਤੇ ਫਿਰ ਤੁਸੀਂ ਜੋ ਮੂੰਹੋਂ ਕੱਢੀ ਚੱਲੋਗੇ ਉਹੀ ਕੰਮ ਆਪਣੇ ਕੋਲ ਜਾਣਾ।
ਹੈਲੋ। ਹਾਂ ਹਾਂ ਬਾਈ, ਉੱਥੇ ਹੀ ਆ, ਭੇਜ ਦੂੰਗਾ, ਕੋਈ ਗੱਲ ਨਹੀਂ, ਬਣਾ ਕੇ ਦੇ। ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਨਾ ਇਕੱਠ ਹੈ ਨਹੀਂ ਸੀਗਾ, ਹੁਣ ਇਕੱਠ ਹੈਗਾ, ਭੇਜ ਦਿੰਦਾ ਹੁਣੇ, ਬੋਲਣ ਲੱਗ ਜਾਂਦੇ ਉਹਨਾਂ ਨੂੰ। ਹਾਂ ਬਾਈ ਜੀ, ਬੋਲੀ ਜਾਂਦੇ ਉਹਨਾਂ ਨੂੰ, ਬੋਲਣ ਲੱਗ ਜਾਂਦੇ, ਭੇਜ ਦੂੰਗਾ। ਹਾਂ ਹਾਂ, ਟੀਲੇ ਤੇ ਬਣਾਓ, YouTube ਵਾਲੇ ਬਣਾਓ। ਓਕੇ ਓਕੇ।
ਸੋ ਮੈਂ ਕਾਫੀ ਸਮਾਂ ਤੁਹਾਡਾ ਲੈ ਲਿਆ। ਹੁਣ ਮੈਂ ਮਾਈਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ
ਇੱਥੇ ਫੜ ਕੇ ਰੱਖ, ਐਂ ਫੜ ਕੇ ਰੱਖਿਆ ਇਹਨੂੰ।
ਦੇਣ ਲੱਗਿਆ।
ਠੀਕ ਹੈ।
ਪੀ ਲਓ ਸਰ ਚਾਹ, ਕੋਈ ਪੀ ਲਓ, ਐਨ ਕਰੜੇ ਕੁੜੇ ਹੋ ਕੇ ਬੋਲਿਓ ਸਰ।
ਬਸ ਇੱਧਰ ਹੀ ਬਣਾ ਲਾ, ਜਦੋਂ ਇੱਥੇ ਬੋਲਣ ਲੱਗੇ ਨਾ ਠੀਕ ਆ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ। ਆਪਾਂ ਇੱਕ ਗੱਲ ਦਾ ਖਿਆਲ ਰੱਖਣਾ, ਦੇਖੋ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੇ ਬਹੁਤ ਵੱਡੀਆਂ ਵੱਡੀਆਂ ਤੋਹਮਤਾਂ ਲਾਈ ਜਾਂਦੇ ਆ, ਬੜੀ ਸੰਕਟ ਦੀ ਘੜੀ ਚੱਲ ਰਹੀ ਹੈ, ਜਿਹੜੇ ਆਪਣੇ ਤੇ ਬਿਨਾਂ ਮਤਲਬ ਤੋਂ ਰੋਜ਼ ਝੂਠੇ ਇਲਜ਼ਾਮ ਲੱਗ ਰਹੇ ਆ, ਪਰ ਆਪਾਂ ਸਮਝ ਨਹੀਂ ਰਹੇ। ਥੋੜਾ ਜਿਹਾ ਤੁਸੀਂ ਇਹ ਦੇਖ ਲਓ, ਮੈਨੂੰ ਬੜੀ ਹਾਸੀ ਆਈ, ਚਾਹ ਪੀਂਦੇ ਪੀਂਦੇ ਮੈਂ ਗੱਲ ਸੁਣਾਉਣ ਲੱਗਿਆ। ਇੰਨਾ ਕੁ ਅਕਾਲੀ ਦਲ ਤੋਂ ਡਰ ਲੱਗਦਾ ਕਿ ਜਲੰਧਰ ਦੇ ਵਿੱਚ ਆਪਣਾ ਕੋਈ ਕੈਂਡੀਡੇਟ ਹੈ ਨਹੀਂ ਸੀ, ਤੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਬਾਰੇ ਬੋਲੀ ਜਾਣ। ਉਹ ਨਾਲ ਦੇ ਨੇ ਕਿਹਾ ਵੀ ਉਹਨਾਂ ਦਾ ਤਾਂ ਕੈਂਡੀਡੇਟ ਹੀ ਹੈ ਨਹੀਂ, ਕਿਉਂ ਬੋਲੀ ਜਾਂਦਾ, ਇੰਨਾ ਕੁ ਡਰਿਆ ਹੋਇਆ। ਤੇ ਤੁਸੀਂ ਹਿਸਾਬ ਲਾ ਲਓ, ਜੇ ਕਿਤੇ ਸਿੰਘਾਂ ਨੂੰ ਹੱਥ ਪੈ ਗਿਆ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਸ ਕੁਰਸੀ ਤੇ ਤੁਸੀਂ ਬਿਠਾ ਤੇ ਫੇਰ ਵੇਖ ਲਿਓ ਸੀਐਮ ਤੋਂ ਦੁਬਾਰਾ ਜੁਗਨੂ ਬਣ ਜੂਗਾ, ਹੋਰ ਨਹੀਂ ਕੁਝ ਹੋਣਾ ਉਹਦੇ। ਇਹ ਤੁਹਾਡੇ ਨਾਲ ਵਾਅਦਾ ਕਰਦਾ, ਤਕੜੇ ਹੋ ਕੇ ਸਾਥ ਦਿਓ। ਤੇ ਬਾਦਲ ਸਾਹਿਬ ਨੇ ਵੀ ਚਾਹ ਪੀ ਲਈ, ਹੁਣ ਮੈਂ ਮਾਈਕ ਇਹਨਾਂ ਨੂੰ ਫੜਾਉਣ ਲੱਗਿਆ, ਜੋ ਆਪਦੇ ਦਿਲ ਦੇ ਵਲਵਲੇ ਆ ਇਹ ਤੁਸੀਂ ਇਹਨਾਂ ਨਾਲ ਸਾਂਝੇ ਕਰ ਲਿਓ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਦੇ ਐਸੇ ਹੀ ਨਗਰ 'ਚ ਅਸੀਂ 16 ਜਗ੍ਹਾ ਤੇ ਜਾ ਕੇ ਅੱਜ ਸੰਗਤ ਨੂੰ ਮਿਲੇ ਹਾਂ। ਕੱਲ ਅਸੀਂ ਕੌਣੀ ਪਿੰਡ ਸੀ ਤੇ ਖਿੜਕੀਆਂ ਵਾਲਾ ਦੋਨੋਂ ਪਿੰਡ, ਤੇ 21 22 ਤਰੀਕ ਨੂੰ ਫਿਰ ਤੋਂ ਮੈਂ ਇੱਥੇ ਹਾਂ। ਸਹੀ ਮਾਇਨੇ ਤੇ ਜਦੋਂ ਇੱਥੇ ਆਈਦਾ ਨਾ, ਐਂ ਲੱਗਦਾ ਜਿਵੇਂ ਘਰੇ ਆਏ ਹਾਂ, ਸ਼ਾਂਤੀ ਜਿਹੀ ਮਿਲਦੀ ਹੈ। ਮੈਨੂੰ ਤਾਂ ਸਾਰੇ ਪੰਜਾਬ ਜਾਣਾ ਪੈਂਦਾ ਹੈ। ਹੁਣ ਮੈਂ ਤਾਂ ਡਿੰਪੀ ਨੂੰ ਕਰ ਰਿਹਾ ਸੀ, ਮੈਨੂੰ ਕਹਿੰਦਾ ਜੀ ਤੈਨੂੰ 7 ਵਜੇ ਤੋਰੂੰਗਾ। ਹੈਂ, ਮੈਂ ਕਿਹਾ 7 ਵਜੇ ਤੋਰੂੰਗਾ, ਤੈਨੂੰ ਪਤਾ ਮੈਂ ਕਿੱਥੇ ਜਾਣਾ? ਤੁਸੀਂ ਤਾਂ ਆਪਣੇ ਸਾਰਿਆਂ ਨੇ ਘਰੇ ਚਲੇ ਜਾਣਾ, ਨਹਾ ਨੂਹ ਕੇ ਬਿਸਤਰੇ 'ਚ ਬਹਿ ਜਾਣਾ, ਮੈਂ ਇੱਥੋਂ ਅੰਮ੍ਰਿਤਸਰ ਜਾਣਾ। ਉੱਥੇ ਸਵੇਰੇ ਡੇਰੇ ਬਾਬਾ ਨਾਨਕ ਹੈ, ਉਹਦੇ ਬਾਅਦ ਰੱਖੜ ਪੁੰਨੀਆ ਦੇ ਪ੍ਰੋਗਰਾਮ ਹੈ, ਉਹਦੇ ਬਾਅਦ ਸਿੱਧਾ ਮੁਹਾਲੀ ਆਉਣਾ ਹੈ, ਰਾਤ ਕੱਟ ਕੇ ਅਗਲੇ ਦਿਨ ਸਿੱਧਾ ਲੌਂਗੋਵਾਲ ਆਉਣਾ ਹੈ ਤੇ ਉਹਦੇ ਅਗਲੇ ਦਿਨ ਵਾਪਸ ਇੱਥੇ ਆਉਣਾ।
ਤੇ ਵੀਰ ਜੀ, ਪ੍ਰਧਾਨ ਵੀ ਤੁਸੀਂ ਹੋ, ਫਿਰ ਜਾਣਾ ਹੀ ਹੈ।
ਨਹੀਂ, ਜਿਹੜਾ ਮੈਂ ਗੱਲ ਕਰ ਰਿਹਾ ਨਾ ਕਿ ਆਪਾਂ ਸਮਝਦੇ ਹਾਂ ਪ੍ਰਧਾਨਗੀ ਕਰਨੀ ਬੜੀ ਸੌਖੀ ਹੈ,
ਸਭ ਤੋਂ
ਆਹ ਤਾਂ ਸਭ ਤੋਂ ਔਖਾ ਕੰਮ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਦਾ ਕੰਮ ਹੈ, ਸਭ ਤੋਂ ਵੱਧ ਗਾਲਾਂ ਵੀ ਖਾਣੀਆਂ ਪੈਂਦੀਆਂ, ਜਿਹੜਾ ਆਉਂਦਾ ਚਿੰਬੜ ਜਾਂਦਾ ਤੁਹਾਨੂੰ। ਹੁਣ ਤੁਸੀਂ ਦੇਖ ਲਓ, ਹੁਣ ਆਪਣੀਆਂ ਤਾਂ ਜ਼ਮਾਨਤਾਂ ਜ਼ਬਤ ਹੋਈਆਂ 13 ਚੋਂ ਕੁਛ, ਹਲੇ ਵੀ ਰੋਜ਼ ਟੀਵੀ ਕੋਈ ਮਰਜ਼ੀ ਚੈਨਲ ਦੇਖ ਲਓ, ਕੋਈ ਮਰਜ਼ੀ ਵੈਬ ਵਾਲਾ ਲੈ ਲਓ, 15 ਮਿੰਟ ਨੂੰ ਸੁਖਬੀਰ ਸਿੰਘ ਬਾਦਲ ਤੇ ਲਾਉਂਦਾ ਹੀ ਲਾਉਂਦਾ। ਕਿਉਂ ਲਾਉਂਦੇ? ਕਿਉਂਕਿ ਅਕਾਲੀ ਦਲ ਤੋਂ ਡਰਦੇ ਆ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੇ ਆਪਣੇ ਪੰਜਾਬ ਦੀ ਵਾਰਸ ਪਾਰਟੀ ਹੈ। ਜਿਵੇਂ ਬਾਦਲ ਸਾਹਿਬ ਪੰਜਾਬ ਤੇ ਪੰਜਾਬ ਬਾਦਲ ਸਾਹਿਬ ਇੱਕ ਹੀ ਚੀਜ਼ ਸੀ, ਉਵੇਂ ਅਕਾਲੀ ਦਲ ਤੇ ਪੰਜਾਬ ਤੇ ਕਿਸਾਨੀ ਤੇ ਅਕਾਲੀ ਦਲ ਤੇ ਗਰੀਬ ਤੇ ਅਕਾਲੀ ਦਲ ਇੱਕ ਚੀਜ਼ ਹੈ। ਆ ਜਿਹੜੇ ਝਾੜੂ ਵਾਲੇ ਆ ਜਾਂਦੇ ਆ, ਕਾਂਗਰਸੀ ਆ ਜਾਂਦੇ ਆ, ਆ ਜਿਹੜੇ ਬੀਜੇਪੀ ਆਉਂਦੇ ਆ, ਸਾਰੇ ਅੰਗਰੇਜ਼ਾਂ ਵਾਂਗੂ ਹੈ। ਜਿਵੇਂ ਅੰਗਰੇਜ਼ ਆਏ, ਆਪਣੇ ਦੇਸ਼ ਚ ਆਏ, ਲੁੱਟ ਕੇ ਚਲੇ ਗਏ, ਤੁਹਾਡੇ ਨਾਲ ਲਗਾਅ ਤਾਂ ਨਹੀਂ ਸੀ ਨਾ। ਹੁਣ ਵੀ ਦੇਖੋ, ਇਹਨਾਂ ਦਾ ਕੋਈ ਲਗਾਅ ਨਹੀਂ ਹੈ, ਤੁਹਾਡੇ ਸਾਹਮਣੇ ਹੈ। ਕਾਂਗਰਸ ਦੇ 10 ਸਾਲ ਕੈਪਟਨ ਰਿਹਾ, ਇੱਕ ਇੱਟ ਦੱਸ ਦਿਓ ਪੰਜਾਬ 'ਚ। ਉਵੇਂ ਹੀ ਆ ਝਾੜੂ ਵਾਲੇ ਨੇ ਆ ਕੇ ਗੱਲਾਂ ਮਾਰੀਆਂ, ਹੈਂ, ਗਰੰਟੀਆਂ ਦਿੱਤੀਆਂ, 1000 ਰੁਪਇਆ ਬੀਬੀ ਨੂੰ, ਇਹ ਦੂੰਗਾ ਉਹ ਦੂੰਗਾ। ਅਸੀਂ ਤਾਂ ਬੜਾ ਸਮਝਾਇਆ ਸੀ ਕਿ ਨਹੀਂ ਕਰਨਾ ਇਹਨਾਂ ਨੇ, ਪਰ ਲੋਕੀ ਮੰਨੇ ਨਹੀਂ। ਅਕਾਲੀ ਦਲ ਕਿਤੇ ਵੀ ਝੂਠ ਨਹੀਂ ਬੋਲੂਗਾ, ਕਿਉਂਕਿ ਅਸੀਂ ਰਹਿਣਾ ਤੁਹਾਡੇ ਵਿੱਚ ਹੈ। ਇਹਨਾਂ ਨੇ ਕੋਈ ਰਹਿਣਾ ਨਹੀਂ, ਇਹਨਾਂ ਨੇ ਤਾਂ ਦੁਕਾਨ ਬੰਦ ਕਰਕੇ ਅਗਲੇ ਸੂਬੇ ਚਲੇ ਜਾਣਗੇ। ਇਹਨਾਂ ਨੂੰ ਕੀ ਕਿਹੜਾ ਲਗਾਅ ਇਹਨਾਂ ਨਾਲ। ਦੇਖੋ ਇਤਿਹਾਸ ਦੇਖ ਲਓ, ਜ਼ਿਆਦਾ ਦੂਰ ਨਾ ਜਾਓ, ਗਿੱਦੜਬਾਹੇ ਹਲਕੇ ਹੀ ਦੇਖ ਲਓ। ਆਪਣੇ ਘਰੋਂ ਨਿਕਲ ਕੇ ਜਿਹੜੀ ਗਲੀ ਜਾਓਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਜਿਹੜੇ ਧਰਮਸ਼ਾਲਾ ਕੋਲੇ ਟੱਪੋਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਕੋਈ ਪੁਲੀ ਉੱਤੋਂ ਹੀ ਟੱਪੋਗੇ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਜੇ ਕੋਈ ਟਿਊਬਵੈੱਲ ਦੇਖੋਗੇ ਉਹਦਾ ਕਨੈਕਸ਼ਨ ਵੀ ਬਾਦਲ ਸਾਹਿਬ ਨੇ ਦਿੱਤਾ ਹੈ, ਉਹਦੇ ਬਿਜਲੀ ਮੁਫਤ ਵੀ ਬਾਦਲ ਸਾਹਿਬ ਨੇ ਦਿੱਤੀ ਹੈ, ਧਰਮਸ਼ਾਲਾ ਵੀ ਬਾਦਲ ਸਾਹਿਬ ਨੇ ਬਣਾਈ ਹੈ, ਸੜਕਾਂ ਵੀ ਬਾਦਲ ਸਾਹਿਬ ਨੇ ਬਣਾਈ ਹੈ, ਥਰਮਲ ਪਲਾਂਟ ਵੀ ਬਾਦਲ ਸਾਹਿਬ ਨੇ ਬਣਾਇਆ, ਗ੍ਰਿਡ ਵੀ ਬਾਦਲ ਸਾਹਿਬ ਨੇ ਬਣਾਇਆ, ਪੱਕੇ ਖਾਲੇ ਵੀ ਬਾਦਲ ਸਾਹਿਬ ਨੇ ਬਣਾਏ ਹੈ, ਅੰਡਰਗਰਾਉਂਡ ਪਾਈਪਾਂ ਵੀ ਬਾਦਲ ਸਾਹਿਬ ਨੇ ਬਣਾਈਆਂ। ਐ ਵੱਡੇ ਵੱਡੇ ਉਥੋਂ ਕੀ ਨਹਿਰ ਤੋਂ ਜਿਹੜੇ ਦਿੱਤੇ ਹੈ, ਲਿਫਟ ਪੰਪ ਵੀ ਬਾਦਲ ਸਾਹਿਬ ਨੇ। ਇੱਕ ਚੀਜ਼, ਮੈਂ ਕਈ ਬਜ਼ੁਰਗ ਹੈ, ਮੈਂ ਦੋ ਦਿਨ ਪਿੱਛੇ 5-6 ਪ੍ਰੋਗਰਾਮ ਚ ਬਜ਼ੁਰਗ ਆਏ ਜਿਹੜੇ ਬਾਦਲ ਸਾਹਿਬ ਦੇ ਟਾਈਮ ਸੀ, ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕਿਹਾ ਤੁਸੀਂ ਉਸ ਟਾਈਮ ਦਾ ਸਮਾਂ ਦੱਸੋ ਕਿਹੋ ਜਿਹਾ ਹੁੰਦਾ ਸੀ। ਉਹ ਬਜ਼ੁਰਗ ਕਹਿੰਦੇ ਜੀ ਇੱਥੇ ਕੁਝ ਨਹੀਂ ਹੁੰਦਾ ਸੀ, ਟਿੱਬੇ ਹੁੰਦੇ ਸੀ, ਇੱਥੇ ਨਰਮਾ ਕਿਤੇ ਕਿਤੇ ਹੁੰਦਾ ਸੀ, ਕੋਈ ਨਹਿਰ ਨਹੀਂ ਸੀ, ਕੋਈ ਕੱਸੀ ਨਹੀਂ ਸੀ, ਕੋਈ ਇੱਥੇ ਖਾਲੇ ਨਹੀਂ ਸੀ, ਕੋਈ ਸੜਕਾਂ ਨਹੀਂ ਸੀ। ਇਹਦੇ ਬਾਪੂ ਬਾਦਲ ਆਏ, ਉਹਨਾਂ ਨੇ ਸਾਨੂੰ ਅੱਜ ਦਾਣੇ ਜਿਹੜੇ ਆਪਣੇ ਢੇਰ ਲੱਗੇ ਪਏ ਨਾ, ਉਸ ਬਾਪੂ ਦੇ ਕਰਕੇ, ਜਿਹਨੇ ਇੱਥੇ ਨਹਿਰਾਂ ਲਿਆਂਦੀਆਂ, ਤੁਹਾਨੂੰ ਕੱਸੀਆਂ ਲਿਆਂਦੀਆਂ, ਇੱਥੇ ਇਹ ਜਿਹੇ ਚੀਜ਼ ਕਰਦੇ। ਅੱਜ ਆਪਾਂ ਕੋਠੀਆਂ 'ਚ ਬੈਠੇ ਆਂ। ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿਹੜੇ ਨਵੇਂ ਨੌਜਵਾਨ ਹੈ ਉਹਨਾਂ ਨੂੰ ਉਹ ਹਾਲਾਤ ਨਹੀਂ ਪੜੇ ਜਿਹੜੇ ਆਪਣੇ ਬਜ਼ੁਰਗ ਉਸ ਹਾਲਾਤਾਂ ਚੋਂ ਨਿਕਲੇ ਆ। ਤਾਂ ਹੀ ਉਹ ਨਵੇਂ ਆ ਟੈਲੀਫੋਨ ਜਾਂ ਦੇਖ ਕੇ ਕਿਤੇ ਝਾੜੂ ਮਗਰ ਹੋ ਜਾਂਦੇ ਆ, ਕਿਸੇ ਕਿਸੇ ਮਗਰ ਹੋ ਜਾਂਦੇ ਆ।
ਪਰ ਜਿਹਦੇ ਮਗਰ ਹੋਣਾ ਚਾਹੀਦਾ, ਜਿਹੜੀ ਜਥੇਬੰਦੀ ਤੁਹਾਡੀ ਹੈ, ਉਹਨੂੰ ਆਪਾਂ ਭੁੱਲ ਜਾਂਦੇ ਹਾਂ। ਜਦੋਂ ਭੁੱਲ ਜਾਂਦੇ ਆ, ਨੁਕਸਾਨ ਆਪਣਾ ਹੀ ਹੁੰਦਾ। ਆਹ 7 ਸਾਲ ਦੇਖ ਲਓ, 7 ਸਾਲ ਹੋ ਗਏ, 8 ਸਾਲ ਬਾਦਲ ਸਾਹਿਬ ਸਰਕਾਰ ਗਏ ਨੂੰ, 7.5 ਸਾਲ ਆਟਾ ਦਾਲ ਬੰਦ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਬੰਦ ਹੈ। ਉੱਥੇ ਪਹਿਲਾਂ ਦਾ ਮੁਫਤ ਅਸੀਂ ਮੈਡੀਕਲ ਕਾਰਡ ਬਣਾਏ ਸੀ, ਉਹ ਵੀ ਬੰਦ ਹੈ। ਸੇਵਾ ਕੇਂਦਰ ਬੰਦ ਕਰਤੇ, ਜਿੰਮ ਦੇਣੇ ਬੰਦ ਕਰਤੇ, ਕਬੱਡੀ ਬੰਦ ਕਰ ਦਿੱਤੀ, ਪਸ਼ੂਆਂ ਮੇਲੇ ਬੰਦ ਕਰ ਦਿੱਤੇ। ਅੱਜ ਹੈ ਕਿ ਕੁਝ ਨਹੀਂ ਹੈ। ਅੱਛਾ, ਕੋਈ ਬੋਲਦਾ ਵੀ ਨਹੀਂ। ਮਤਲਬ ਅੱਖਾਂ ਮੀਚ ਕੇ ਸਾਰੇ ਬੈਠੇ ਆ, ਭਾਣਾ ਮੰਨੀ ਬੈਠੇ ਆ ਕਿ 2 ਸਾਲ ਟੱਪ ਕੇ 2.5 ਸਾਲ ਔਖੇ ਸੌਖੇ। ਮੈਂ ਉਹ ਜਿਹੜੀ ਗੱਲ ਕਹਿਣ ਲੱਗਿਆ, ਅੱਗੇ ਕੋਈ ਇਹੋ ਜਿਹੇ ਹੋਰ ਆ ਜਾਣਗੇ, ਉਹ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕਿਤੇ ਹੋਏ, ਹੁਣ ਨਾ ਪੰਗਾ ਲੈ ਲਿਓ ਕਿਤੇ। ਆਹ 10 ਸਾਲ ਖਰਾਬ ਹੋ ਗਏ ਆਪਣੇ, ਜਿਹੜਾ 20 ਸਾਲ ਦਾ ਮੁੰਡਾ 30 ਸਾਲ ਦਾ ਹੋ ਗਿਆ। ਆਪਣੇ ਨਾਲ ਦੇ ਸੂਬੇ ਆ ਹਰਿਆਣਾ ਦੇਖ ਲਓ, ਯੂਪੀ ਦੇਖ ਲਓ, ਜਿਹੜੇ ਭਈਏ ਉੱਥੋਂ ਆਉਂਦੇ ਸੀ ਨਾ, ਜੇ ਅਗਲੀ ਸਰਕਾਰ ਫਿਰ ਵੀ ਕਿਸੇ ਨੂੰ ਦੇ ਦੀ ਇਹਨਾਂ ਨੂੰ, ਫਿਰ ਆਪਣੇ ਬੰਦੇ ਆ ਯੂਪੀ ਵਾਲੇ ਭਈਏ ਇੱਥੇ ਨਹੀਂ ਆਉਣਗੇ, ਉੱਥੇ ਤਾਂ ਕੰਮ ਕਿਹੜੀ ਸਪੀਡ ਨਾਲ ਚੱਲ ਰਿਹਾ ਹੈ। ਆਪਣੇ ਬੰਦਿਆਂ ਨੂੰ ਜਾਣਾ ਪਊਗਾ। ਐਜਾ ਬੁਰਾ ਹਾਲ ਕਰ ਦੇਣਗੇ। ਕਰਜ਼ਾ ਚੜ੍ਹਿਆ ਪਿਆ, ਕਾਨੂੰਨ ਹੈ ਹੀ ਨਹੀਂ, ਗੁੰਡਾ ਗਰਦੀ ਹੈ, ਪਿੰਡ ਚੋਂ ਬਾਹਰ ਨਿਕਲ ਨਹੀਂ ਸਕਦੇ, ਕੋਈ ਚੇਨ ਖੋਹ ਲੈਂਦਾ, ਕੋਈ ਬੈਂਕ ਲੁੱਟ ਲੈਂਦਾ, ਕੋਈ ਪੁੱਛਣ ਵਾਲਾ ਨਹੀਂ। ਹੁਣ ਨਸ਼ਾ ਘਰ ਘਰ ਹੋਇਆ ਪਿਆ। ਹੁਣ ਮੈਂ ਇੱਕ ਹੋਰ ਪੁੱਛਣਾ, ਪਰਸੋਂ ਕੋਟਕਪੂਰੇ ਆਪਣੇ ਕਪੂਰਥਲੇ ਬੇਅਦਬੀ ਹੋਈ, ਗੁਰੂ ਮਹਾਰਾਜ ਦੇ ਅੰਗ ਉੱਥੇ ਪਾੜੇ ਗਏ, ਕੋਈ ਬੋਲਿਆ? ਕੋਈ ਉਹ ਜਿਹੜੇ ਬਾਬੇ ਸੀ, ਜਿਹੜੇ ਦੂਜੇ ਸੀ, ਕੋਈ ਆਇਆ ਸੜਕ ਤੇ? ਉਹਨਾਂ ਦਾ ਜਿਹੜੇ ਆਏ ਸੀ, ਉਹਨਾਂ ਨਿਸ਼ਾਨਾ ਇੱਕੋ ਹੀ ਸੀ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ। ਉਹ ਏਜੰਸੀਆਂ ਲੱਗੀਆਂ ਸੀ, ਉਹ ਤਾਕਤਾਂ ਲੱਗੀਆਂ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਜੇ ਪੰਜਾਬ ਦੇ ਵਿੱਚ ਖਾਲਸਾ ਪੰਥ ਨੂੰ ਕਮਜ਼ੋਰ ਤਾਂ ਹੋ ਸਕਦਾ ਜੇ ਖਾਲਸਾ ਪੰਥ ਦੀ ਜਥੇਬੰਦੀ ਕਮਜ਼ੋਰ ਕਰ ਦਿਓ, ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਅਥਾਰਟੀ ਹੈ ਉਹਦੇ ਵਿੱਚ ਤਰੇੜਾਂ ਪਾਓ, ਉਹ ਏਜੰਸੀਆਂ ਕਾਮਯਾਬ ਹੋ ਰਹੀਆਂ। ਜਿਹੜਾ ਬੰਦਾ ਹੁੰਦਾ ਕਹਿੰਦਾ ਮੈਂ ਪੰਥਕ ਹੈ, ਉਹਨੂੰ ਪੰਥਕ ਮੰਨ ਲੈਣੇ, ਜਿਹੜਾ ਪੰਥ ਦੀ ਜਮਾਤ ਹੈ ਉਹਨੂੰ ਮੰਨਦੇ ਨਹੀਂ। ਪੰਥ ਕਿਹੜਾ? ਪੰਥਕ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੇ ਲੀਡਰ ਬਾਦਲ ਸਾਹਿਬ ਵਰਗਿਆਂ ਨੇ 15-15 ਸਾਲ ਜੇਲ੍ਹਾਂ ਕੱਟੀਆਂ। ਅੱਜ ਮੇਰਾ ਇੱਕ ਵੀਰ ਬਾਹਰ ਔਰ ਡਿਬਰੂਗੜ੍ਹ ਜੇਲ੍ਹ 'ਚ ਹੈ, 1 ਸਾਲ ਹੀ ਹੋਏ ਐਨਐਸਏ ਦੇ, ਤੇ ਬਾਦਲ ਸਾਹਿਬ ਨੇ 16 ਸਾਲ। ਬਾਦਲ ਸਾਹਿਬ ਨੇ ਤਾਂ ਕਿਤੇ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ। ਤੁਹਾਡੇ ਨਾਲ ਬਹੁਤ ਹੋਣੇ ਜਿਹੜੇ ਬਾਦਲ ਸਾਹਿਬ ਦੇ ਨਾਲ ਕੋਈ 2 ਸਾਲ, 3 ਸਾਲ, ਸਾਰਿਆਂ ਨੂੰ ਐਨਐਸਏ ਲੱਗੀਆਂ।
ਯਾਰ ਖਾਲਸਾ ਕੌਮ ਦੀ ਸਪਿਰਿਟ ਕੀ ਹੈ? ਨਾ ਆਪਾਂ ਜ਼ਮਾਨਤ ਮੰਗੀਏ, ਨਾ ਆਪਾਂ ਮਿੰਨਤਾਂ ਕਰੀਏ। ਆਹ ਕੌਮ ਦੀ ਖਾਸੀਅਤ ਹੈ। ਬਾਦਲ ਸਾਹਿਬ ਤੇ ਉਹਨਾਂ ਦੇ ਸਾਥੀ ਤੇ ਅਕਾਲੀ ਦਲ ਦਾ ਇਤਿਹਾਸ ਤਾਈਓ ਇੰਨਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨ ਆਇਆ, ਖਾਸ ਕਰਕੇ ਗਿੱਦੜਬਾਹੇ ਵਾਲਿਆਂ ਨੂੰ, ਤੁਸੀਂ ਬਾਦਲ ਸਾਹਿਬ ਦੀ ਲਾਜ ਰੱਖੀ। ਗਿੱਦੜਬਾਹਾ ਬਾਈ ਇਲੈਕਸ਼ਨ ਮੈਨੂੰ ਪਤਾ ਹੈ ਕਿਹੋ ਜਿਹੀ ਜੰਗ ਸੀ ਬੇਅੰਤ ਸਿੰਘ ਦੇ ਟਾਈਮ, ਤੁਸੀਂ ਲੜੀ, ਤੁਹਾਡੇ ਉੱਤੇ ਹਮਲੇ ਹੋਏ, ਧੱਕੇ ਹੋਏ, ਸਾਰਾ ਕੁਝ ਝੱਲਿਆ, ਪਰ ਕੋਟਲੀ ਵਾਲਿਆ ਤੁਸੀਂ 2100 ਵੋਟ ਤੇ ਜਿੱਤਾਇਆ। ਮੈਂ ਕਹਿੰਦਾ ਉਸ ਜਿੱਤ ਦਾ ਸਿਹਰਾ ਤੁਹਾਨੂੰ ਜਾਂਦਾ। ਇਸ ਕਰਕੇ ਹੁਣ ਮੇਰੀ ਲਾਜ ਰੱਖ ਲਿਓ। ਆਹ ਜਿਹੜਾ ਇਲੈਕਸ਼ਨ ਹੈ ਸਹੀ ਮਾਇਨੇ ਤੇ ਜੇ ਸੱਚੀ ਤੁਸੀਂ ਬਾਪੂ ਬਾਦਲ ਨੂੰ ਪਿਆਰ ਕਰਦੇ ਹੋ, ਜੇ ਉਹਦੇ ਕੰਮਾਂ ਨੂੰ ਪਿਆਰ ਕਰਦੇ ਹੋ, ਆਹ ਸੱਚੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ। ਅੱਜ ਬਾਪੂ ਆਪਣੇ ਵਿੱਚ ਨਹੀਂ ਹੈ, ਸੱਚੀ ਸ਼ਰਧਾਂਜਲੀ ਉੱਤੇ ਬੈਠ ਕੇ ਦੇਖਣਗੇ ਗਿੱਦੜਬਾਹੇ ਵਾਲਾ, ਉਹ 95 ਵਾਲਾ ਕੀ ਮੇਰੇ ਬੰਦੇ, ਮੇਰੇ ਸਾਥੀਆਂ ਦਾ ਉਹ ਜੋਸ਼ ਹੈ, ਜਿਹਨੇ ਭਾਵੇਂ ਕਿਸੇ ਪਾਰਟੀ 'ਚ ਹੋਏ, ਪਰ ਬਾਪੂ ਬਾਦਲ ਨੇ ਉਹਨਾਂ ਨੂੰ ਮੈਨੂੰ ਲੱਗਦਾ ਹਰ ਘਰ 'ਚ ਟਿਊਬਵੈਲ ਕਨੈਕਸ਼ਨ ਦਿੱਤਾ, ਹਰ ਘਰ 'ਚ ਦਾਣੇ ਲਿਆਂਦੇ ਆ। ਅੱਜ ਸਾਰੇ ਆਪਣੀਆਂ ਪਾਰਟੀਆਂ ਛੱਡ ਕੇ ਨਿਸ਼ਾਨਾ ਬਣਾ ਲਓ ਕਿ ਸੱਚੀ ਸ਼ਰਧਾਂਜਲੀ ਆਪਾਂ ਬਾਪੂ ਬਾਦਲ ਨੂੰ ਦੇਣੀ ਹੈ ਕਿ ਬਾਈ ਇਲੈਕਸ਼ਨ ਆਪਾਂ ਜਿੱਤਣਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਜਿਹਨੇ ਕੋਈ ਗੱਲ ਕਰਨੀ ਹੈ ਕਰ ਸਕਦਾ ਹੈ, ਜਿਹਨੇ ਫੋਟੋ ਖਿਚਾਉਣੀ ਹੈ ਉਹ ਵੀ ਖਿਚਾ ਸਕਦਾ ਹੈ। ਉਹਦੇ ਬਾਅਦ ਜਦੋਂ ਵਿਹਲੇ ਕਰ ਦੋਗੇ ਉਦੋਂ ਮੈਂ ਅੰਮ੍ਰਿਤਸਰ ਤੁਰ ਪਊਂਗਾ।
ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ। 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ ਖੜ ਜਾਓ। ਹਰ ਸਾਲ ਬੰਨਣੀ ਪਿਆ ਕਰਨੀ ਹੈ।
ਸੁਖਬੀਰ ਦੇ ਦੁਬਾਰੇ ਬੰਨੀਏ, ਤੁਹਾਡੇ ਨੌਜਵਾਨ ਦਾ ਕਰੋ।
ਜੱਗ ਓਏ ਲੈ ਲੈ ਕਰ ਦੇ, ਕਰ ਦੇ। ਧੰਨਵਾਦ, ਧੰਨਵਾਦ। ਲੈ ਆ ਮੋਬਾਈਲ ਮੈਨੂੰ ਦੇ ਦਿਓ ਕਰਕੇ ਚੰਗਾ। ਮੇਰੇ ਵਾਲ ਦੀ ਮੈਂ ਨਹੀਂ ਨਹੀਂ, ਓਕੇ ਕਰਦੇ, ਨਵਾਂ ਹੀ ਸਿਰੋਂ ਹੀ ਆ ਤਾਂ ਉਹ ਸਿਰੇ ਹੀ ਆ, ਉਹੀ ਆ, ਓਕੇ ਕਰ ਦੇ।
ਕਿਵੇਂ ਹੁਣ ਦੂਰੀ ਤੋਂ ਚਲਾਇਆ ਇਹ? ਕਿਉਂ ਬੰਦ ਕਰਨ ਵਾਲਾ?
ਹਾਂ, ਬੰਦ ਕਰ ਦੇ। ਮੁੜ ਕੇ ਊਂ ਬਣਾਉਣੀ ਆ ਵੀਡੀਓ ਚਾਹੀਦੀਆਂ ਤਾਂ।
ਆਹ ਕਰਦਾ ਨਾ।
ਹਾਂ ਹਾਂ, ਊਂ ਬਣਾ।